ਨਾਰੀਅਲ ਦੇ ਵਿੱਚ ਪਾਣੀ ਕਿਵੇਂ ਭਰ ਜਾਂਦਾ ਹੈ, ਕਦੇ ਸੋਚਿਆ ਆਪਾਂ? ਤੇ ਲਓ ਦੋਸਤੋ, ਗੱਲ ਕਰਦੇ ਹਾਂ ਨਾਰੀਅਲ ਦੀ। ਕਹਿੰਦੇ ਨੇ ਕਿ ਨਾਰੀਅਲ ਦੇ ਵਿੱਚ ਪਾਣੀ ਕਿਵੇਂ ਭਰ ਜਾਂਦਾ ਹੈ ਤੇ ਕੁਦਰਤ ਦੇ ਕਰਿਸ਼ਮੇ ਦੀ ਕਹਾਣੀ ਕੀ ਹੈ। ਸਾਰਦਾ ਮੀਆਂਪੁਰਮ ਲਿਖਦੇ ਨੇ ਬੀਬੀਸੀ ਤੋਂ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ। ਨਾਰੀਅਲ ਦੇ ਤਾਜ਼ਾ ਪਾਣੀ ਦੇ ਵਿੱਚ ਪੋਸ਼ਕ ਤੱਤ ਬਹੁਤ ਨੇ। ਕੀ ਤੁਸੀਂ ਕਦੇ ਇਹ ਦੇਖ ਕੇ ਹੈਰਾਨ ਹੋਏ ਹੋ ਕਿ ਨਾਰੀਅਲ ਦੇ ਵਿੱਚ ਪਾਣੀ ਕਿੱਥੋਂ ਆ ਜਾਂਦਾ ਹੈ? ਇਹ ਮਿੱਠਾ ਠੰਡਾ ਪਾਣੀ ਦਰਖਤ ਦੇ ਉੱਤੇ ਲੱਗੇ ਨਾਰੀਅਲ ਦੇ ਅੰਦਰ ਕਿਵੇਂ ਗਿਆ? ਤਾਜ਼ਾ ਪਾਣੀ ਦੇ ਵਿੱਚ ਪੋਸ਼ਕ ਤੱਤ ਹੁੰਦੇ ਨੇ ਜੋ ਨਾ ਸਿਰਫ ਪਿਆਸ ਬੁਝਾਉਂਦੇ ਹੈ, ਸਗੋਂ ਗਰਮੀਆਂ ਦੇ ਵਿੱਚ ਤੁਰੰਤ ਤਾਕਤ ਵੀ ਦਿੰਦੇ ਨੇ। ਤਾਜ਼ਾ ਨਾਰੀਅਲ ਦਾ ਰੰਗ ਜਿਹੜਾ ਹਰਾ ਹੁੰਦਾ ਹੈ ਤੇ ਇਸ ਦੇ ਵਿੱਚ ਕਾਫੀ ਪਾਣੀ ਹੁੰਦਾ ਹੈ, ਜਦਕਿ ਪੱਕਿਆ ਹੋਇਆ ਨਾਰੀਅਲ ਜੋ ਭੂਰਾ ਹੋ ਜਾਂਦਾ ਹੈ, ਉਸ ਦੇ ਵਿੱਚ ਘੱਟ ਪਾਣੀ ਹੁੰਦਾ ਹੈ ਤੇ ਇਸ ਦੇ ਵਿੱਚ ਚਿਕਨਾਈ ਜਿਹੜੀ ਹੈ ਵੱਧ ਹੁੰਦੀ ਹੈ। ਮਲਾਈ ਵਾਲਾ ਹੁੰਦਾ ਨਾ, ਦੋ ਤਿੰਨ ਤਰ੍ਹਾਂ ਦੇ ਨਾਰੀਅਲ ਆਉਂਦੇ ਆ। ਨਾਰੀਅਲ ਦੀ ਬਣਤਰ ਕਿਵੇਂ ਬਣਦੀ ਹੈ? ਨਾਰੀਅਲ ਦੇ ਦਰਖਤ ਨੂੰ ਜੀਵਨ ਦਾ ਰੁੱਖ ਵੀ ਕਿਹਾ ਜਾਂਦਾ ਹੈ, ਜ਼ਿੰਦਗੀ, ਕਿਉਂਕਿ ਨਾਰੀਅਲ ਦੇ ਦਰਖਤ ਦਾ ਹਰ ਹਿੱਸੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਾਭਦਾਇਕ ਮੰਨਿਆ ਜਾਂਦਾ ਹੈ। ਗਿਰੀ ਜਿਹੜੀ ਆ ਦੇਖੋ ਖਾਣ ਦੇ ਵਿੱਚ ਆ ਜਾਂਦੀ ਹੈ ਤੇ ਉਹਦੇ ਵਿੱਚ ਕਿੰਨੇ ਤੱਤ ਨੇ। ਉਹਦਾ ਆਇਲ ਦੇਖੋ ਕਿੰਨਾ, ਨਾਰੀਅਲ ਦਾ ਆਇਲ ਜਿਹੜਾ ਬਹੁਤ ਸਿਹਤਮੰਦ ਹੈ, ਮਤਲਬ ਕਿ ਜੰਮਦਾ ਨਹੀਂ ਹੈ ਜਲਦੀ ਸਾਡੀਆਂ ਨਾੜਾਂ ਦੇ ਵਿੱਚ, ਹੈਲਥੀ ਬਹੁਤ ਹੈ, ਸਰੀਰ ਦੇ ਵਿੱਚ ਫੈਟ ਨਹੀਂ ਆਉਂਦੀ ਜ਼ਿਆਦਾ। ਪਰ ਉਹ ਥੋੜ੍ਹਾ ਐਕਸਪੈਂਸਿਵ ਹੈ, ਪਰ ਵਧੀਆ ਚੀਜ਼ ਹੈ, ਪਰ ਉਹਨੂੰ ਖਾਂਦੇ ਘੱਟ ਆ ਆਪਾਂ। ਨਾਰੀਅਲ ਦੇ ਦਰਖਤ ਆਮ ਤੌਰ ਦੇ ਉੱਤੇ ਗਰਮ ਖੇਤਰਾਂ ਤੇ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹੈ ਜਿਹੜੇ ਦੇਖੇ ਜਾ ਸਕਦੇ ਆ। ਇਸ ਤੋਂ ਪਹਿਲਾਂ ਕਿ ਅਸੀਂ ਇਸ ਨੂੰ ਸਮਝ ਸਕੀਏ ਕਿ ਨਾਰੀਅਲ ਦੇ ਖੋਲ ਦੇ ਅੰਦਰ ਪਾਣੀ ਕਿਵੇਂ ਬਣਦਾ ਹੈ, ਤੇ ਇਹਦੀ ਪਹਿਲਾਂ ਆਪਾਂ ਬਣਤਰ ਜਾਣਦੇ ਹਾਂ ਕਿੱਦਾਂ ਬਣਦੀ ਹੈ। ਸੈਪਵੁੱਡ ਦਰਖਤ ਦੇ ਮੁੱਢਾਂ ਜਾਂ ਟਾਹਣੀ ਦਾ ਬਾਹਰੀ ਹਿੱਸਾ। ਇਸ ਤਿੰਨ ਪਰਤਾਂ ਇਹਦੇ ਵਿੱਚ ਹੁੰਦੀਆਂ ਨੇ, ਜਿਨ੍ਹਾਂ ਨੂੰ ਐਕਸੋਕਾਰਪ, ਮੇਸੋਕਾਰਪ ਤੇ ਐਂਡੋਕਾਰਪ ਕਿਹਾ ਜਾਂਦਾ ਹੈ। ਐਕਸੋਕਾਰਪ ਫਲ ਦੀ ਬਾਹਰੀ ਜਿਹੜੀ ਪਰਤ ਹੈ, ਇਹ ਹਰਾ ਅਤੇ ਨਰਮ ਹੁੰਦਾ ਹੈ। ਹਰੀ ਪਰਤ ਦੇ ਹੇਠਾਂ ਰੇਸ਼ੇਦਾਰ ਹਿੱਸਾ ਮੇਸੋਕਾਰਪ ਕਿਹਾ ਜਾਂਦਾ ਹੈ। ਐਂਡੋਕਾਰਪ ਅੰਦਰੂਨੀ ਕੋਰ ਹੈ। ਐਂਡੋਕਾਰਪ ਅੰਦਰਲੇ ਚਿੱਟੇ ਗੁੱਦੇ ਦੀ ਜਿਹੜੀ ਰੱਖਿਆ ਕਰਦਾ ਹੈ। ਐਂਡੋਕਾਰਪ ਦੇ ਦੋ ਹਿੱਸੇ ਹੁੰਦੇ ਨੇ, ਇੱਕ ਗੁੱਦਾ ਹੈ ਜਿਸ ਨੂੰ ਐਂਡੋਸਪਰਮ ਕਿਹਾ ਜਾਂਦਾ ਹੈ। ਇਹ ਗੁੱਦਾ ਜੋ ਕਿ ਤਾਜ਼ਾ ਨਾਰੀਅਲ ਦੇ ਵਿੱਚ ਨਰਮ ਤੇ ਜੈਲੀ ਵਰਗਾ ਹੁੰਦਾ ਹੈ ਤੇ ਨਾਰੀਅਲ ਦੇ ਪੱਕਣ ਦੇ ਨਾਲ ਸਖਤ ਹੋ ਜਾਂਦਾ ਹੈ।
ਤੇ ਇਹਦੇ ਵਿੱਚ ਹੁਣ ਪਾਣੀ ਕਿਵੇਂ ਆਉਂਦਾ ਹੈ? ਨਾਰੀਅਲ ਆਮ ਤੌਰ ਦੇ ਉੱਤੇ ਜਿਹੜਾ ਹੈ, U S National Center for Biotechnic Technology Information ਦੇ ਇੱਕ ਅਧਿਐਨ ਦੇ ਅਨੁਸਾਰ ਨਾਰੀਅਲ ਦੇ ਵਿੱਚ ਪਾਣੀ ਇੱਕ ਫਿਲਟਰ ਕੀਤਾ ਤਰਲ ਹੈ। ਸਟੱਡੀ ਦੱਸਦੀ ਹੈ ਕਿ ਪਾਣੀ ਦਰੱਖਤ ਦੀ ਵਾਹਕ ਪ੍ਰਣਾਲੀ ਜਿਹੜੀ ਹੈ, ਪਾਣੀ ਤੇ ਪੌਸ਼ਟਿਕ ਤੱਤਾਂ ਦੀ ਆਵਾਜਾਈ ਕਰਨ ਵਾਲੀ ਪ੍ਰਣਾਲੀ ਹੈ, ਰਾਹੀਂ ਜੜ੍ਹਾਂ ਤੋਂ ਨਾਰੀਅਲ ਤੱਕ ਜਾਂਦਾ ਹੈ। ਖਾਸ ਤੌਰ ਦੇ ਉੱਤੇ ਦਰੱਖਤ ਦੇ ਵਿੱਚ ਜ਼ਾਈਲਮ ਨਾੜੀਆਂ ਪਾਣੀ ਦੀ ਆਵਾਜਾਈ ਦੇ ਵਿੱਚ ਮੁੱਖ ਮੁੱਖ ਜਿਹੜੀ ਭੂਮਿਕਾ ਨਿਭਾਉਂਦੀਆਂ ਨੇ। ਜਿੱਦਾਂ ਆਪਣੇ ਬਾਂਹ ਦੇ ਉੱਤੇ ਦੇਖੋ ਤਾਂ ਆਪਣੇ ਨਾੜੀ ਸਿਸਟਮ ਹੈ, ਨਰਵ ਸਿਸਟਮ ਹੈ, ਇੱਦਾਂ ਹੀ ਦਰੱਖਤ ਦੇ ਵਿੱਚ ਉਹ ਨਰਵ ਸਿਸਟਮ ਹੈ ਤੇ ਉਹਦੇ ਜ਼ਰੀਏ ਜਿਹੜਾ ਪਾਣੀ ਫਿਰ ਜਾਂਦਾ ਹੈ, ਜਿੱਦਾਂ ਨਾੜੂ ਕਹਿ ਲਓ ਜਾਂ ਕਿੱਦਾਂ ਜੋ ਵੀ ਉਹ ਚੀਜ਼ਾਂ ਸਮਝਣ ਦੇ ਲਈ ਆਪਾਂ ਗੱਲ ਕਰਦੇ ਹਾਂ। ਇੱਕ ਅਧਿਆ ਇੱਕ ਅਧਿਐਨ ਨੇ ਨਾਰੀਅਲ ਦੇ ਖੋਲ ਦੇ ਅੰਦਰ ਪਾਣੀ ਬਣ ਬਣਨ ਦੀ ਜਿਹੜੀ ਪ੍ਰਕਿਰਿਆ ਬਾਰੇ ਦੱਸਿਆ। ਨਾਰੀਅਲ ਦੇ ਦਰੱਖਤ ਦੀਆਂ ਜੜ੍ਹਾਂ ਜ਼ਮੀਨ ਤੋਂ ਧਰਤੀ ਦੇ ਵਿੱਚ ਲਗਭਗ ਇੱਕ ਤੋਂ ਪੰਜ ਮੀਟਰ ਦੀ ਡੂੰਘਾਈ ਤੱਕ ਫੈਲੀਆਂ ਹੁੰਦੀਆਂ। ਇਹ ਜੜ੍ਹਾਂ ਆਲੇ ਦੁਆਲੇ ਦੀ ਮਿੱਟੀ ਤੋਂ ਪੌਸ਼ਟਿਕ ਤੱਤਾਂ ਦੇ ਵਾਲੇ ਭੂਮੀਗਤ ਪਾਣੀ ਨੂੰ ਸੋਖ ਲੈਂਦੀਆਂ ਨੇ, ਕਿਉਂਕਿ ਜਿਹੜਾ ਜਿੰਨੇ ਵੀ ਦਰੱਖਤ ਨੇ ਉਹ ਪਾਣੀ ਆਪਣੇ ਆਪ ਹੀ ਲੱਭ ਲੈਂਦੇ ਆ। ਜਿੱਧਰ ਨੂੰ ਪਾਣੀ ਦਾ ਵਹਾਅ ਹੈ, ਜਿੱਧਰ ਪਾਣੀ ਹੈ, ਜੜ੍ਹਾਂ ਉੱਧਰ ਨੂੰ ਹੀ ਜਾਂਦੀਆਂ। ਇਹ ਪਾਣੀ ਫਿਰ ਉਸਦੇ ਤਣੇ ਦੇ ਰਾਹੀਂ ਉੱਪਰ ਵੱਲ ਜਾਂਦਾ ਹੈ ਤੇ ਅੰਤ ਦੇ ਵਿੱਚ ਨਾਰੀਅਲ ਤੱਕ ਪਹੁੰਚਦਾ ਹੈ। ਨਾਰੀਅਲ ਦੀ ਐਂਡੋਕਾਰਪ ਬਣਤਰ ਇਸ ਪਾਣੀ ਨੂੰ ਸਟੋਰ ਕਰਦੀ ਹੈ ਤੇ ਪੌਸ਼ਟਿਕ ਤੱਤਾਂ ਦੇ ਨਾਲ ਭਰਪੂਰ ਪਾਣੀ ਪੱਕਣ ਦੇ ਉੱਤੇ ਇੱਕ ਚਿੱਟਾ ਕੋਕੂਨ ਨਾਰੀਅਲ ਬਣਾਉਂਦਾ ਹੈ ਤੇ ਨਾਰੀਅਲ ਪਾਣੀ ਕੁਦਰਤੀ ਤੌਰ ਦੇ ਉੱਤੇ ਰੁੱਖ ਦੇ ਵਿੱਚ ਪੈਦਾ ਜਿਹੜਾ ਹੁੰਦਾ ਹੈ। ਨਾਰੀਅਲ ਪਾਣੀ ਨੂੰ ਤਾਜ਼ਾ ਪਾਣੀ ਕਿਉਂ ਕਹਿੰਦੇ ਨੇ ਫਿਰ? ਨਾਰੀਅਲ ਦੇ ਵਿੱਚ ਪਚਾਨਵੇਂ ਫੀਸਦ ਪਾਣੀ ਹੁੰਦਾ ਹੈ। ਇਸ ਦੇ ਲਈ ਇਸ ਨੂੰ ਚਮਤਕਾਰੀ ਪਾਣੀ ਵੀ ਕਿਹਾ ਜਾਂਦਾ ਹੈ, ਜੋ ਸਰੀਰ ਨੂੰ ਹਾਈਡਰੇਟ ਕਰਦਾ ਹੈ। ਬਾਕੀ ਪੰਜ ਫੀਸਦ ਪਾਣੀ ਜਿਹੜਾ ਹੈ ਉਹਦੇ ਵਿੱਚ ਪੋਸ਼ਕ ਤੱਤ ਹੁੰਦੇ ਹੈ ਜੋ ਸਰੀਰ ਦੇ ਲਈ ਲਾਹੇਵੰਦ ਹੁੰਦੇ ਨੇ। ਸੋਡੀਅਮ, ਪੋਟਾਸ਼ੀਅਮ ਤੇ ਮੈਗਨੀਸ਼ੀਅਮ ਤੇ ਕੈਲਸ਼ੀਅਮ ਵਰਗੇ ਖਣਿਜ ਇਹਦੇ ਵਿੱਚ ਪਦਾਰਥ ਹੈ ਜੋ ਨਾੜੀਆਂ ਤੇ ਮਾਸਪੇਸ਼ੀਆਂ ਦੇ ਲਈ ਜ਼ਰੂਰੀ ਹੁੰਦੇ ਸਾਡੇ। ਪ੍ਰੋਟੀਨ ਵੀ ਹੈ, ਜਿਵੇਂ ਅਮੀਨੋ ਐਸਿਡ ਤੇ ਐਂਜ਼ਾਈਮ ਪਾਚਨ ਸ਼ਕਤੀ ਦੇ ਵਿੱਚ ਮਦਦ ਕਰਦੇ ਨੇ। ਫਰੂਟੋਜ਼ ਅਤੇ ਗਲੂਕੋਜ਼ ਪਾਣੀ ਨੂੰ ਜਿਹੜਾ ਮਿੱਠਾ ਸਵਾਦ ਦਿੰਦੇ ਹੈ। ਇਸ ਦੇ ਵਿੱਚ ਵਿਟਾਮਿਨ ਸੀ ਤੇ ਬੀ ਵਿਟਾਮਿਨ ਵੀ ਹੁੰਦੇ ਆ। ਨਾਰੀਅਲ ਦੇ ਸ਼ੈੱਲ ਅੰਦਰ ਕਿੰਨਾ ਪਾਣੀ ਅਸਲ 'ਚ ਹੁੰਦਾ ਹੈ? ਨਾਰੀਅਲ ਪਾਣੀ ਦੀ ਗੁਣਵੱਤਾ ਤੇ ਮਾਤਰਾ ਕਈ ਤੱਥਾਂ ਦੇ ਉੱਤੇ ਨਿਰਭਰ ਕਰਦੀ ਹੈ। ਸਭ ਤੋਂ ਪਹਿਲਾਂ ਅਹਿਮ ਗੱਲ ਹੈ ਤਾਂ ਨਾਰੀਅਲ ਦੀ ਉਮਰ। ਤਾਜ਼ਾ ਨਾਰੀਅਲ ਪਾਣੀ ਦੇ ਨਾਲ ਭਰਿਆ ਹੁੰਦਾ ਹੈ। ਜੋ ਨਾਰੀਅਲ ਛੇ ਤੋਂ ਅੱਠ ਮਹੀਨਿਆਂ ਦਾ ਹੈ, ਉਸ ਨੂੰ ਤਾਜ਼ਾ ਨਾਰੀਅਲ ਮੰਨਿਆ ਜਾਂਦਾ ਹੈ। ਇਹਨਾਂ ਦੇ ਵਿੱਚ ਤਿੰਨ ਸੌ ਮਿਲੀਲੀਟਰ ਤੋਂ ਇੱਕ ਲੀਟਰ ਤੱਕ ਪਾਣੀ ਹੈ। ਜੋ ਬਾਰਾਂ ਮਹੀਨੇ ਜਾਂ ਇਸ ਤੋਂ ਵੱਧ ਪੁਰਾਣੇ ਹੁੰਦੇ ਨੇ, ਉਹਨਾਂ ਦੇ ਵਿੱਚ ਘੱਟ ਪਾਣੀ ਹੁੰਦਾ ਹੈ। ਇਹਨਾਂ ਦੇ ਵਿੱਚ ਐਂਡੋਸਪਰਮ ਕਰਕੇ ਘੱਟ ਪਾਣੀ ਹੁੰਦਾ ਹੈ ਕਿਉਂਕਿ ਇਹ ਸੋਖਿਆ ਜਾਂਦਾ ਹੈ।
ਇਸ ਦੇ ਵਿੱਚ ਮੀਂਹ ਵੀ ਅਹਿਮ ਭੂਮਿਕਾ ਨਿਭਾਉਂਦੇ ਹੈ। ਜ਼ਿਆਦਾ ਮੀਂਹ ਦਾ ਮਤਲਬ ਹੈ ਕਿ ਨਾਰੀਅਲ ਤੱਕ ਜ਼ਿਆਦਾ ਪਾਣੀ ਪਹੁੰਚਦਾ ਹੈ। ਜਦੋਂ ਨਾਰੀਅਲ ਦੇ ਦਰੱਖਤ ਸੁੱਕੇ ਖੇਤਰਾਂ ਦੇ ਵਿੱਚ ਉੱਗਦੇ ਹੈ ਤਾਂ ਘੱਟ ਪਾਣੀ ਨਾਰੀਅਲ ਤੱਕ ਪਹੁੰਚਦਾ ਹੈ, ਜਿਸ ਦੇ ਨਤੀਜੇ ਵਜੋਂ ਇਸ ਦੇ ਅੰਦਰ ਘੱਟ ਪਾਣੀ ਪੈਦਾ ਜਿਹੜਾ ਹੁੰਦਾ ਹੈ। ਖਣਿਜਾਂ ਦੇ ਨਾਲ ਭਰਪੂਰ ਮਿੱਟੀ ਦੇ ਵਿੱਚ ਉਗਾਏ ਗਏ ਰੁੱਖਾਂ ਨੂੰ ਸਭ ਤੋਂ ਉੱਚ ਗੁਣਵੱਤਾ ਵਾਲਾ ਪੌਸ਼ਟਿਕ ਤੱਤਾਂ ਦੇ ਨਾਲ ਭਰਪੂਰ ਪਾਣੀ ਮਿਲ ਮਿਲਦਾ ਹੈ। ਜੇਕਰ ਮਿੱਟੀ ਖਣਿਜਾਂ ਦੇ ਨਾਲ ਭਰਪੂਰ ਨਹੀਂ ਹੈ, ਜੇ ਮਿੱਟੀ ਦੇ ਵਿੱਚ ਹੀ ਜਾਨ ਨਹੀਂ ਹੈ ਜਾਂ ਪੌਸ਼ਟਿਕ ਤੱਤਾਂ ਨੂੰ ਜੜ੍ਹਾਂ ਤੋਂ ਫਲਾਂ ਤੱਕ ਨਹੀਂ ਪਹੁੰਚਾ ਸਕਦੀ, ਤਾਂ ਪਾਣੀ ਦੀ ਗੁਣਵੱਤਾ ਬਹੁਤ ਬਹੁਤੀ ਚੰਗੀ ਨਹੀਂ ਹੋਵੇਗੀ। ਬਿਮਾਰ ਰੁੱਖ ਜਿਹੜੇ ਨੇ ਛੋਟੇ ਫਲ ਪੈਦਾ ਕਰਦੇ ਹੈ ਤੇ ਉਹਨਾਂ ਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਮਿੱਟੀ ਦੀ ਜਾਂਚ ਅਤੇ ਕੁਦਰਤੀ ਖਾਦਾਂ ਦੀ ਵਰਤੋਂ ਵਰਗੇ ਟਿਕਾਊ ਖੇਤੀ ਅਭਿਆਸਾਂ ਦੀ ਪਾਲਣਾ ਕਰਕੇ ਨਾਰੀਅਲ ਦੇ ਦਰੱਖਤਾਂ ਦੇ ਵਿੱਚ ਪੌਸ਼ਟਿਕ ਤੱਤਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ, ਜਿਹਦੇ ਨਾਲ ਗੁਣਵੱਤਾ ਵਾਲਾ ਤਾਜ਼ਾ ਪਾਣੀ ਜਿਹੜਾ ਪੈਦਾ ਹੁੰਦਾ ਹੈ। ਜੀ ਦੋਸਤੋ, ਇਹ ਸੀ ਜੀ ਰਾਜ ਨਾਰੀਅਲ ਪਾਣੀ ਦੇ ਵਿੱਚ ਪਾਣੀ ਕਿਵੇਂ ਭਰ ਜਾਂਦਾ ਹੈ, ਕੁਦਰਤ ਦੇ ਕਰਿਸ਼ਮੇ ਦੀ ਕਹਾਣੀ ਤੇ ਗੱਲਬਾਤ ਸੀ ਬਾਕਮਾਲ ਸਾਰਦਾ ਮੀਆਂ ਪੁਰਮ ਹੁਣਾਂ ਦੀ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ।